ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਨਾ ਬਾਈ ਮੋਹਾਲੀ 8 ਵਜੇ ਤੋਂ ਅੰਮ੍ਰਿਤਸਰ ਗੁਰਦੁਆਰਾ ਪਹੁੰਚ ਚੁੱਕੇ ਆ ਜੀ। ਵੀਰੋਂ ਨੇ ਪ੍ਰਸ਼ਾਸਨ ਮੌਜੂਦ ਹੈ ਜੀ। ਮੌਕੇ ਦੀ ਲਾਈਵ ਤਸਵੀਰਾਂ।
ਕੀ ਹਾਲ ਆ ਬਾਈ? ਆ ਜਾਓ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ? ਠੀਕ ਹੋ ਬਾਈ? ਆ ਫੋਨ ਤੇ ਸਾਹਮਣੇ ਮੇਰੇ ਓਏ।
ਉਹ ਕਿਹੜਾ ਬੋਸ ਕੱਲ ਹੀ ਕਹਤਾ ਯਾਰ ਉਹਨੇ। ਆ ਅੱਜ ਦਿੰਦਾ ਗਲਤ ਨਾ ਬੋਲੀ ਉਹਨੂੰ। ਕੱਲ ਕਿੰਨ ਦਿਨ ਮੈਂ ਕੀ ਹੈ ਕੱਲ ਜਦੋਂ ਕਿਹਾ ਹੋਇਆ ਬਣਾ ਲਾ ਕਿਉਂਕਿ
ਖੜ ਜਾਓ ਯਾਰ ਤੁਸੀਂ ਇੱਕ ਦੂਜੇ ਚੁੱਪ ਕਰ ਲਓ। ਕੀ ਹਾਲ ਕੀ ਹਾਲ ਆ?
ਠੀਕ ਆ ਬਾਈ। ਕਿਵੇਂ ਨਹੀਂ ਆ? ਹਾਂ, ਕੀ ਹਾਲ ਚੌਧਰੀ?
ਕਿਵੇਂ ਹੋਰ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ? ਆ ਗੱਡੀਆਂ ਇੰਨੀਆਂ ਕਿੱਥੋਂ ਲੱਗ ਗਈਆਂ ਸਾਈਡ ਤੇ ਕਰ ਕਿਹਦੇ ਬਾਹਰ ਆ ਜੇ ਆਪਣੇ ਗੱਡੇ ਨੇ ਬਾਹਰ ਲਾ ਲਓ ਹੈ।
ਹਾਂ, ਬੋਲੋ ਬੋਲੋ, ਬੋਲ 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 ਬੋਲ।
ਮੈਂ ਤੁਹਾਨੂੰ ਐ ਕਹਿਣਾ ਵੀ ਜਿਹੜੀਆਂ ਆ ਗੱਡੀਆਂ ਨੇ ਇਹਨਾਂ ਨੂੰ ਬਾਹਰ ਲਾ ਲਓ ਨਾ ਆ ਗੱਡੀਆਂ ਨੂੰ।
ਹੈ। ਨਿਸ਼ਾਨ ਦੇ ਵਿਆਹ ਤੇ ਮਿਲੇ ਸੀ ਉਹਦੇ ਭਾਈ ਦੇ, ਉਹਨੂੰ ਸਰਬ ਨੇ ਫੋਨ ਕਰਿਆ ਹੋਣਾ ਤੁਹਾਨੂੰ।
ਅੱਛਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਭਾਨਾ ਸਿੱਧੂ ਪਹੁੰਚ ਚੁੱਕਿਆ ਹੈ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪਾਂ ਕਾਫਲਾ ਤੋਰੀਏ। ਮਾੜਾ ਜਿਹਾ ਸਾਈਡ ਤੇ ਗੱਡੀ ਤੋਂ ਵੀ ਸਾਈਡ ਤੇ ਹੋ ਕੇ ਚੱਲੀਏ। ਸਪੀਕਰ ਵਾਲੀ ਗੱਡੀ ਤੋਂ ਵੀ ਸਾਈਡ ਤੇ ਰਹਿਣਾ ਵੀਰ ਬਣ ਕੇ, ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ। ਸਪੀਕਰ ਵਾਲੀ ਗੱਡੀ ਤੋਂ ਸਾਈਡ ਤੇ ਰਹਿ ਕੇ ਚੱਲਣਾ ਆਪਾਂ। ਜਾਬਤੇ ਦੇ ਵਿੱਚ ਬੜੇ ਹੀ ਅਨੁਸ਼ਾਸਨ ਵਿੱਚ ਰਹਿ ਕੇ ਆਪਾਂ ਜਿਹੜਾ ਇਹ ਮਾਰਚ ਜਿਹੜਾ ਕਰੀਏ।
ਆਏ ਵੀਰੇ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਧੱਕਾ ਮੁੱਕੀ ਨਾ ਕਰੋ ਬਾਈ ਯਾਰ, ਖੜ ਜੋ ਸਾਈਡ ਉੱਪਰ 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 ਹੋਇਆ ਬਾਈ।
ਗੱਲ ਕੀ ਹੈ, ਮੈਨੂੰ ਵਿਚਾਲੇ ਬਿਠਾ ਲਓ, ਸੜਕ ਤੇ ਬਿਠਾ ਲਓ, ਜਿੱਥੇ ਤੁਸੀਂ ਮੈਨੂੰ ਬਿਠਾ ਸਕਦੇ ਹੋ ਬਿਠਾ ਲਓ। ਦੇਖੋ, ਗਰਮੀ ਦੇ ਵਿੱਚ ਵੀ ਆਪਾਂ ਪ੍ਰੋਗਰਾਮ ਕਰਨ ਜਾਣਦੇ ਹਾਂ, ਮੀਂਹ ਪਊਗਾ ਉਹਦੇ ਵਿੱਚ ਵੀ ਆਪਾਂ ਪ੍ਰੋਗਰਾਮ ਕਰਨ ਜਾਣਦੇ ਹਾਂ, ਆਪਾਂ ਹੱਕਾਂ ਲਈ ਲੜਨ ਜਾਣਦੇ ਹਾਂ। ਸਿਰਫ ਚਾਹ ਦੀ ਘੁੱਟ ਪੀ ਕੇ ਆਇਆ, ਕੋਈ ਮੈਨੂੰ ਰੋਟੀ ਪਾਣੀ ਦਾ ਨਹੀਂ। ਪ੍ਰੋਗਰਾਮ ਤੋਂ ਬਾਅਦ ਦੇਖਾਂਗੇ ਕੀ ਬਣਦਾ। ਠੀਕ ਹੈ ਨਾ ਗੱਲ? ਇਸ ਕਰਕੇ ਸਾਰਿਆਂ ਨੂੰ ਮੇਰੀ ਬੇਨਤੀ ਇਹੀ ਆ ਜਿੰਨੇ ਜਾਣੇ ਆਪਾਂ ਚੁੱਪ ਦਾ ਦਾਨ ਬਖਸ਼ ਕੇ ਅਨੁਸ਼ਾਸਨ ਦੇ ਵਿੱਚ ਰਵਾਂਗੇ, ਓਨਾ ਸਾਡਾ ਕੰਮ ਬਿਹਤਰੀਨ ਹੋਊਗਾ। ਕਿਉਂਕਿ ਦੇਖੋ, ਸਭ ਤੋਂ ਪਹਿਲੀ ਗੱਲ ਧਿਆਨ ਨਾਲ ਸੁਣ ਲਓ, ਪ੍ਰਸ਼ਾਸਨ ਦਾ ਕੰਮ ਕੀ ਹੁੰਦਾ ਕਿ ਜਿਹੜੇ ਆਪਾਂ ਕੰਮ ਲਈ ਆਏ ਆ, ਜੇ ਲੋਕ ਰੌਲਾ ਪਾਉਂਦੇ ਨੇ, ਖਦਿਆੜ ਕੇ ਘਰਾਂ ਨੂੰ ਉੱਪਰ ਟੱਕਰ ਦੇਣਾ, ਸਾਡਾ ਜਿਹੜਾ ਕੰਮ ਉਹ ਤਾਂ ਹੋਣਾ ਨਹੀਂ। ਹੁਣ ਮੈਂ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਜਿਹੜਾ ਕਿ ਮੈਂ ਇੱਥੇ ਰਾਤ ਦਾ ਮੈਂ ਕਿਤੇ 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 ਰਹਿ ਰਿਹਾ, ਕਿਤੇ ਕਿਤੇ ਰਹਿ, ਹੁਣ ਸਾਰਾ ਜਿਹੜਾ ਮੈਂ ਮੰਗ ਪੱਤਰ ਸਾਰੇ ਕੁਝ ਤਿਆਰ ਕਰਵਾ ਕੇ ਆਇਆ, ਮੈਂ ਵਕੀਲਾਂ ਨਾਲ ਰਾਇ ਕਰਕੇ ਆਇਆ, ਹਾਈ ਕੋਰਟ ਦੇ ਵਕੀਲ ਨੂੰ ਮੈਂ ਇੱਥੇ ਬੁਲਾਇਆ, ਦੂਜੇ ਵਕੀਲਾਂ ਨੂੰ ਮੈਂ ਬੁਲਾਇਆ। ਸਾਰਾ ਜਿਹੜਾ ਕਿ ਕੰਮ ਆ ਨਾ ਜਿਹੜਾ ਇਹ ਆਪਾਂ ਜਾਬਤੇ ਦੇ ਵਿੱਚ ਤੇ ਕਾਨੂੰਨ ਦੇ ਵਿੱਚ ਰਹਿ ਕੇ ਕਰਨਾ। ਇਸ ਕਰਕੇ ਸਭ ਨੂੰ ਮੇਰੀ ਬੇਨਤੀ ਆ, ਸਭ ਤੋਂ ਵੱਡਾ ਜਿਹੜਾ ਇਹ ਪ੍ਰੋਗਰਾਮ ਅੱਜ ਕਰਨ ਦਾ ਮਕਸਦ ਪਤਾ ਕੀ ਹੈ? ਅਸੀਂ 3.25 ਸਾਲ, ਸਾਨੂੰ 3.5 ਸਾਲ ਇਹ ਪ੍ਰੋਗਰਾਮ ਇਹ ਆਪਾਂ ਨੂੰ ਮੁੱਦੇ ਤੇ ਲੜਦਿਆਂ ਨੂੰ ਹੋ ਗਏ। ਅੱਜ ਜਿਹੜਾ ਪ੍ਰੋਗਰਾਮ ਕਰਨ ਦਾ ਮੁੱਖ ਮਕਸਦ ਪਤਾ ਕੀ ਹੈ? ਕਿ ਮੈਨੂੰ ਪਤਾ ਹੈ ਜਿਹੜੇ ਅਸੀਂ ਅੱਜ ਵਾਅਦੇ ਲੈ ਕੇ ਆਏ ਆ, ਅਸੀਂ ਜਿਹੜੇ ਅੱਜ ਅਸੀਂ ਮੰਗਾਂ ਲੈ ਕੇ ਆਏ ਆ, ਸਰਕਾਰ ਨੇ ਮੈਨੂੰ ਪਤਾ ਨਹੀਂ ਪੂਰੀਆਂ ਕਰਨੀਆਂ। ਮੈਨੂੰ ਪਤਾ ਅਸੀਂ ਮੰਗ ਪੱਤਰ ਦੇਵਾਂਗੇ, ਅਸੀਂ ਸਾਡੇ ਤੇ ਇਲਜ਼ਾਮ ਜਿਹੜਾ ਲੱਗਦਾ ਨਾ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਤੁਸੀਂ ਇਹ ਕਰਦੇ ਹੋ, ਅਸੀਂ ਕਹਾਂਗੇ ਵੀ ਤੁਸੀਂ ਆਪਾਂ ਆਹ ਜਿਹੜਾ ਤੁਸੀਂ ਤੁਹਾਨੂੰ ਆਪਣਾ ਅਸੀਂ ਮੰਗ ਪੱਤਰ ਦੇ ਕੇ ਚੱਲੇ ਆ, ਤੁਸੀਂ ਦੇਖਦੇ ਆ ਸਾਡੀਆਂ ਮੰਗਾਂ ਨੇ, ਤੁਸੀਂ ਇਹ ਤੇ ਕੰਮ ਕਰਦੇ ਹੋ ਜਾਂ ਨਹੀਂ ਕਰਦੇ। ਜੇਕਰ ਇਹ ਕੰਮ ਨਹੀਂ ਕਰਨਗੇ ਤਾਂ ਆਪਾਂ ਇਸ ਤੋਂ ਵੱਡੇ ਜਿਹੜੇ ਅੰਦੋਲਨ ਪਤਾ ਕੀ ਹੋਣਗੇ, ਉਹ ਵੱਡੇ ਬਹੁਤ ਤਕੜੇ ਐਕਸ਼ਨ ਹੋਣਗੇ। ਇਹ ਸੋਚ ਵੀ ਨਹੀਂ ਸਕਦਾ ਏਜੰਟ ਮਾਫੀਆ ਜਿਹੜੇ ਜਿਸ ਤਰ੍ਹਾਂ ਦੇ ਆਪਾਂ ਐਕਸ਼ਨ ਇਹਨਾਂ ਦੇ ਖਿਲਾਫ ਕਰਨੇ ਆ, ਇਹ ਸੋਚ ਵੀ ਨਹੀਂ ਸਕਦਾ। ਕਿਉਂਕਿ ਜਿਹੜਾ ਇਹ ਗੱਲ ਇੱਕੋ ਹੀ ਗੱਲ ਆ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇ, ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇ। ਇਹ ਪ੍ਰੋਗਰਾਮ ਅੱਜ ਉਸ ਜਿਹੜਾ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਉਹ ਜਿਹੜਾ ਕਿ ਉਸ ਤਰ੍ਹਾਂ ਦਾ ਜਿਹੜਾ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਇਹ ਪ੍ਰੋਗਰਾਮ ਅੱਜ ਆਪਾਂ ਕਰਨਾ, ਅਨੁਸ਼ਾਸਨ ਦੇ ਵਿੱਚ ਰਹਿ ਕੇ ਕਰਨਾ, ਜਾਬਤੇ ਦੇ ਵਿੱਚ ਰਹਿ ਕੇ ਕਰਨਾ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਜੇ ਕੋਈ ਬੰਦਾ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਕਰੂਗਾ, ਇਹ ਸਾਰਾ ਇਲਜ਼ਾਮ ਤੁਸੀਂ ਇਹ ਹਿਸਾਬ ਲਾ ਲਓ ਵੀ ਸਾਡੇ ਤੇ ਆਉਣਾ, ਕਿਸੇ ਨੇ ਵੀ ਹੁੱਲੜਬਾਜ਼ੀ ਕਰੀ, ਕਿਉਂਕਿ ਅੱਜ ਆਪਾਂ ਸਰਕਾਰ ਨੂੰ ਕੋਈ ਮੌਕਾ ਨਹੀਂ ਦੇਣਾ। ਇਸ ਤੋਂ ਬਾਅਦ ਅੱਜ ਅਸੀਂ ਜਿਹੜਾ ਕਿ ਅਸੀਂ ਸਾਡੀਆਂ ਮੰਗਾਂ ਨੇ ਉਹ ਦੇ ਕੇ ਚੱਲਾਂਗੇ, ਜਾਵਾਂਗੇ, ਠੀਕ ਹੈ, ਡੀਸੀ ਦਫ਼ਤਰ ਤੱਕ ਜਾਵਾਂਗੇ। ਜੇਕਰ ਡੀਸੀ ਨਹੀਂ ਇੱਥੇ ਸਾਡਾ ਮੰਗ ਪੱਤਰ ਲਈ ਆਉਣਗੇ ਤਾਂ ਅਸੀਂ ਉੱਥੇ ਸਾਰਾ ਮਾਰਚ ਕਰਾਂਗੇ। ਇਹ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਵੀ ਟ੍ਰੈਫਿਕ ਜਾਮ ਹੁੰਦੀ ਹੈ, ਜੋ ਕੁਝ ਹੁੰਦਾ ਹੋਣ ਦੇ, ਅਸੀਂ ਸਾਡੇ ਲਈ ਸਾਡੇ ਦੇਖੋ ਸਾਡੇ ਲਈ ਸਾਡੇ ਜ਼ਿੰਮੇਵਾਰ ਨੇਗੇ, ਇਹ ਸਰਕਾਰ ਦੇ ਅੱਗੋਂ ਬਿਠਾਏ ਹੋਏ ਨੁਮਾਇੰਦੇ ਨੇਗੇ, ਸਾਡੇ ਲਈ ਇਹ ਬਣੇ ਹੋਏ ਨੇਗੇ। ਜੇਕਰ ਸਾਡੀਆਂ ਮੰਗਾਂ ਨਹੀਂ ਸੁਣਨਗੇ, ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਉਹ ਨਹੀਂ ਸੁਣਨਗੇ, ਤਾਂ ਫਿਰ ਅਸੀਂ ਆਪਣੇ ਤਰੀਕੇ ਨਾਲ ਅੱਗੇ ਜਿਹੜਾ ਇਸ